ਦਾ ਗੇਟ ਨੰਬਰ 2 ਦੇ ਉੱਤੇ ਚਲੋ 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 ਸਟੂਡੈਂਟਾਂ ਨੇ ਜਿਹੜਾ ਉਹ ਮੋਰਚਾ ਸਾਹਮਣੇ ਆ ਗਿਆ। ਸੋ ਯੂਨੀਵਰਸਿਟੀ ਦੇ ਗੇਟ ਨੰਬਰ 2 ਦੇ ਉੱਤੇ ਮੌਜੂਦ ਹੈ। ਤਾਂ ਤੁਸੀਂ ਦੇਖ ਸਕਦੇ ਹੋ। ਆ ਸਟੂਡੈਂਟ ਲਗਾਤਾਰ ਜਿਹੜੇ ਵਹੀਕਲਾਂ ਨੂੰ ਅੰਦਰ ਨਿਗਾਹ ਰਹੇ ਨੇ ਤੇ ਪੁਲਿਸ ਵੀ ਹੀ ਕਲਾਂ ਨੂੰ ਰੋਕ ਰਹੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਤੇ ਹੁਣ ਸਟੂਡੈਂਟ ਲਗਾਤਾਰ no go oh, back god oh. ਵੇਰ ਉਧਰ ਬਸ ਵਾਸਤਵ ਫੇਰ ਕਿਦਾ ਜਾਉ ਹੋ ਉਾਕਿ ਤੱਕ ਆ ਜਾਗਾ ਤੁਸੀਂ ਦੇਖ ਰਹੇ ਹੋ ਸਟੂਡੈਂਟ ਫੇਰ ਰਾਹ ਖੋਲਵਾ ਰਹੇ ਨੇ ਫੇਰ ਆਜੋ ਫੇਰ ਆਜੋ ਦੇਖ ਸਕਦੇ ਹੋ ਇਹਨੇ ਕਰ ਫਿਰ ਤਣਾਅਪੂਰਨ ਮਾਹੌਲ ਹੁੰਦਾ ਜੁਦਾ ਹੋਇਆ ਤੁਸੀਂ ਦੇਖ ਸਕਦੇ ਆ ਉਹ ਰਾਤਾ ਲੋਕਾਂ ਦੇ ਨਾਲ ਚੜਪਤੀ ਹੋਈ ਸੋ ਮਾਹੌਲ ਆ ਜਿਹੜਾ ਵਿਦਿਆਰਥੀਆਂ